ਸਭ ਤੋਂ ਪਹਿਲਾਂ ਦਾ ਆਪ ਸਾਰਿਆਂ ਦਾ ਅਮਰਦੇਹਾਤੀ ਪੁਲਿਸ ਦੇ ਐਸਐਸਪੀ ਦਫਤਰ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਇਹ ਅੱਜ ਦੀ ਜਿਹੜੀ ਕਾਨਫਰੰਸ ਹੈ ਇੱਕ ਬੈਂਕ ਰੋਬਰੀ ਹੋਈ ਸੀ 20 ਤਰੀਕ ਨੂੰ ਨਵਾਂ ਪਿੰਡ ਚੌਂਕੀ ਦੇ ਅਧੀਨ ਪੈਂਦੇ ਇੱਕ ਐਚਜੀਐਫਸੀ ਬੈਂਕ 'ਚ ਜਿੱਥੇ ਦੋ ਨਕਾਬਪੋਸ਼ ਨੌਜਵਾਨਾਂ ਨੇ ਪਿਸਤਲ ਦੀ ਨੋਕ ਤੇ ਜੋ ਹੈ ਬੈਂਕ 'ਚੋਂ 396000 ਰੁਪਏ ਦੀ ਜਿਹੜੀ ਹੈ ਉਹ ਲੁੱਟ ਕੀਤੀ ਸੀ ਸਾਡੇ ਵੱਲੋਂ ਜਿਹੜੀ ਕੈਮਰੇ ਦੀ ਜਿਹੜੀ ਟ੍ਰੇਲ ਹੈ ਤੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਦੀ ਮਦਦ ਦੇ ਨਾਲ ਸਾਡੇ ਸੀਆਈਏ ਸਟਾਫ ਤੇ ਥਾਣਾ ਜੰਡਿਆਲਾ ਦੀ ਪੁਲਿਸ ਨੇ ਜੁਆਇੰਟਲੀ ਇਹ ਐਫਰਟਸ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ ਹੈ ਇਹ ਸਾਰੀ ਅੱਜ ਦੀ ਕਾਨਫਰੰਸ ਉਸ ਸੰਦਰਭ ਚ ਰੱਖੀ ਗਈ ਹੈ ਆਪ ਸਭ ਨੂੰ ਪਤਾ ਹੈ ਕਿ ਇਹ 20 ਦਸੰਬਰ ਨੂੰ ਇਹ ਜੋ ਇਨਸੀਡੈਂਟ ਹੋਈ ਤੇ ਐਚਡੀਐਫਸੀ ਦੀ ਇਹ ਨਵਾ ਪਿੰਡ ਜਿਹੜੀ ਬ੍ਰਾਂਚ ਸੀ ਉੱਥੇ ਦੋ ਨੌਜਵਾਨ ਜਿਹੜੇ ਆ ਉਹ ਇੱਕ ਗੱਡੀ ਤੇ ਆਉਂਦੇ ਆ ਆਪਣਾ ਮੂੰਹ ਬਨ ਕੇ ਉਹ ਜਦੋਂ ਬੈਂਕ ਦੇ ਵਿੱਚ ਐਂਟਰ ਕਰਦੇ ਆ ਤੇ ਪਿਸਟਲ ਦੀ ਨੋਕ ਤੇ ਉਥੋਂ ਦੇ ਸਟਾਫ ਤੋਂ ਜਿਹੜਾ ਹੈ ਜਿਹੜੇ 396000 ਦੇ ਕਰੀਬਨ ਜੋ ਅਮਾਉਂਟ ਜਿਹੜੀ ਹੈ ਉਥੋਂ ਉਹ ਲੁੱਟ ਕੇ ਲੈ ਕੇ ਜਾਂਦੇ ਉਸ ਤੋਂ ਬਾਅਦ ਇਹ ਪਰਚਾ ਜਿਹੜਾ ਹੈ ਥਾਣੇ ਝੰਡੇ ਵਾਲੇ ਦਰਜ ਹੁੰਦਾ ਹੈ ਐਫ ਆਈ ਆਰ ਨੰਬਰ 327 ਉਸੇ ਦਿਨ 20 ਤਰੀਕ ਨੂੰ ਇਹ ਦਰਜ ਹੋਈ ਹੈ ਉਸ ਤੋਂ ਲਾ ਉਸ ਤੋਂ ਉਸ ਤੋਂ ਇਮੀਡੀਏਟਲੀ ਜਿਹੜਾ ਬਾਅਦ ਜਿਹੜਾ ਹੈ ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀਆਂ ਦੋ ਵੱਖ-ਵੱਖਰੀਆਂ ਟੀਮਾਂ ਜਿਨ੍ਹਾਂ ਦੇ ਵਿੱਚ ਸੀਆਈਏ ਸਟਾਫ ਸਪੈਸ਼ਲ ਬ੍ਰਾਂਚ ਅਤੇ ਥਾਣੇ ਜੰਡੇ ਵਾਲੇ ਦੇ ਜਿਹੜੇ ਮੁਲਾਜ਼ਮ ਜਿਹੜੇ ਹੈਗੇ ਆ ਉਹ ਸ਼ਾਮਲ ਸਨ ਉਹਨਾਂ ਵੱਲੋਂ ਤਫ਼ਤੀਸ਼ ਸ਼ੁਰੂ ਕੀਤੀ ਗਈ ਹੈ ਤੇ ਰੇਡਸ ਵੀ ਜਿਹੜੇ ਕੀਤੇ ਗਏ ਤੇ ਪਿਛਲੇ 2 ਦਿਨਾਂ ਦੇ ਵਿੱਚ ਜੋ ਸਾਡੇ ਵੱਲੋਂ ਇਹ ਕਾਰਗੁਜ਼ਾਰੀ ਹਾਸਲ ਕੀਤੀ ਗਈ ਹੈ ਉਹਦੇ ਵਿੱਚ ਇਹ ਦੋ ਜਿਹੜੇ ਦੋਸ਼ੀ ਨੇ ਲਵਪ੍ਰੀਤ ਸਿੰਘ ਪੁੱਤਰ ਮੇਰ ਸਿੰਘ ਜੋ ਕਿ ਪਿੰਡ ਸਰਹਾਲੀ ਖੁਰਦ ਦਾ ਤਰਨਤਨ ਦਾ ਵਾਸੀ ਹੈ ਇਸ ਤੋਂ ਇਲਾਵਾ ਇਸ ਦਾ ਜਿਹੜਾ ਸਾਥੀ ਗਰਨੂਰ ਸਿੰਘ ਪੁੱਤਰ ਗੁਰਦੇਵ ਸਿੰਘ ਹੈ ਇਹ ਪਿੰਡ ਕੱਲਾ ਜ਼ਿਲ੍ਹਾ ਤਰਨਤਨ ਦਾ ਉਥੋਂ ਦਾ ਰਹਿਸ਼ੀ ਹੈ ਇਹ ਇਹ ਦੋਨੋਂ ਵਿਅਕਤੀ ਜਿਹੜੇ ਇੱਕ ਫੀਗੋ ਕਾਰ ਤੇ ਆਏ ਸਨ ਉਹ ਕਾਰ ਜਿਹੜੀ ਹੈ ਉਹਦੀ ਵੀ ਰਿਕਵਰੀ ਹੋ ਗਈ ਹੈ ਇਸ ਤੋਂ ਇਲਾਵਾ ਜਿਹੜੀ ਪਿਸਟਲ ਜਿਹੜੀ ਹੈ ਉਹ ਵੀ ਇਹਨਾਂ ਤੋਂ ਬਰਾਮਦ ਹੋ ਗਏ ਦੋ ਜਿਹੜੇ ਇਹਨਾਂ ਦੇ ਮੋਬਾਈਲ ਫੋਨ ਸੀ ਉਹ ਵੀ ਕਸਟਡੀ ਚ ਲੈ ਗਏ ਲੈ ਗਏ ਨੇ ਪੰਜ ਜ਼ਿੰਦਾ ਰੋਂ ਜਿਹੜੇ ਨੇ ਉਹ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ ਤੇ ਇਸ ਤੋਂ ਇਲਾਵਾ ਜਿਹੜੇ 396000 ਰੁਪਏ ਜਿਹੜੇ ਸੀਗੇ ਉਹ ਲੁੱਟ ਕੇ ਲੈ ਕੇ ਗਏ ਸੀ ਉਸ ਦੇ ਬਾਰੇ ਤਫਸੀਲ ਇਸ ਤਰ੍ਹਾਂ ਹੈ ਕਿ 1 ਲੱਖ ਰੁਪਏ ਦੀ ਜਿਹੜੀ ਹੈ ਉਹ ਰਿਕਵਰੀ ਹੋ ਗਈ ਹੈ ਇਸ ਤੋਂ ਇਲਾਵਾ ਇਹਨਾਂ ਨੇ 123000 ਜਿਹੜੇ ਰੁਪਏ ਸੀਗੇ ਉਹ ਬੈਂਕ ਚ ਜਮ੍ਹਾਂ ਕਰਾਏ ਸੀ ਉਹ ਅੱਗੇ ਕਿਸੇ ਨੂੰ ਇਹ ਠੇਕਾ ਦੇਣਾ ਸੀ ਉਹ ਵੀ ਜਿਹੜੇ ਹੈ ਸੀ ਅ ਬੈਂਕ ਨੂੰ ਅਸੀਂ ਲਿਖ ਕੇ ਦੇ ਰਹੇ ਹਾਂ ਕਿ ਉਹ ਜਿਹੜੇ ਅਕਾਊਂਟ ਜਿਹੜਾ ਫ੍ਰੀਜ਼ ਕਰ ਲਿਆ ਜਾਵੇ ਤੇ ਜਿਹੜੇ ਪੈਸੇ ਆ ਉਸ ਨੂੰ ਰਿਕਵਰ ਕਰਾਂਗੇ ਇਸ ਤੋਂ ਇਲਾਵਾ ਲਵ ਪ੍ਰੀਤ ਸਿੰਘ ਨੇ 1 ਲੱਖ 20 ਹਜ਼ਾਰ ਦੀ ਜਿਹੜੀ ਇੱਕ ਘੋੜੀ ਖਰੀਦ ਲਈ ਸੀ ਉਹਦੇ ਪੈਸੇ ਦਿੱਤੇ ਸੀ ਉਹ ਵੀ ਅਸੀਂ ਜਿਹੜੇ ਹੈ ਰਿਕਵਰ ਕਰ ਰਹੇ ਹਾਂ ਤੇ ਇੱਕ 50 ਹਜ਼ਾਰ ਦੀ ਜਿਹੜੀ ਟਰਾਲੀ ਖਰੀਦੀ ਸੀ ਉਹ ਟਰਾਲੀ ਵਾਪਸ ਕਰਾ ਕੇ ਅਸੀਂ ਜਿਹੜੇ ਪੈਸੇ ਜਿਹੜੇ ਆ ਉਹ ਰਿਕਵਰ ਕੀਤੇ ਇਸ ਤੋਂ ਇਲਾਵਾ ਜਿਹੜਾ ਗੁਰਨੂਰੀ ਦਾ ਸਾਥੀ ਹੈ ਉਹਦੇ ਕੋਲੋਂ ਇਹਨਾਂ ਨੇ 30000 ਦਾ ਇੱਕ ਫੋਨ ਵੀ ਖਰੀਦਿਆ ਇੱਕ 15000 ਰੁਪਏ ਜਿਹੜੇ ਇਹਨਾਂ ਉਧਾਰ ਜਿਹੜੇ ਹੈ ਉਹ ਕਿਸੇ ਨੂੰ ਦਿੱਤੇ ਹੋਏ ਸੀ ਉਹਦਾ ਇਹਨੇ 15000 ਰੁਪਏ ਜਿਹੜੇ ਵਾਪਸ ਕੀਤੇ ਨੇ ਤੇ 10 ਤੋਂ 13000 ਰੁਪਏ ਦੀ ਜਿਹੜੀ ਇਹਨਾਂ ਦੀ ਬਾਕੀ ਜਿਹੜੀ ਅਮਾਉਂਟ ਹੈਗੀ ਹੈ ਉਹਨਾਂ ਨੇ ਛੋਟੇ-ਛੋਟੇ ਕਿਤਨੇ-ਕਿਤੇ ਖਰਚੀ ਹੈ ਉਹਦੀ ਵੀ ਡਿਟੇਲਸ ਜਿਹੜੀਆਂ ਸੀ ਇਕੱਠੀਆਂ ਕਰ ਰਹੇ ਆ ਸੋ ਇਸ ਤਰੀਕੇ ਨਾਲ ਸੀਆਈਏ ਸਟਾਫ ਅਮਸ਼ਪ ਪੁਲਿਸ ਦਿਹਾਤੀ ਤੇ ਨਾਲ ਥਾਣਾ ਜੰਡਿਆਲਾ ਦੀ ਪੁਲਿਸ ਵੱਲੋਂ ਜਿਹੜਾ ਇੱਕ ਚੰਗਾ ਕੰਮ ਕਰਕੇ ਬਹੁਤ ਜਲਦੀ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਅ ਅਮਾਉਂਟ ਜਿਹੜੀ ਲੁੱਟ ਹੋਈ ਸੀ ਉਹ ਵੀ ਰਿਕਵਰ ਕੀਤੀ ਗਈ ਤੇ ਜਿਹੜੀ ਬਾਕੀ ਰਹਿੰਦੀ ਹੈ ਉਹ ਵੀ ਜਲਦੀ ਜਿਹੜੀ ਹੈ ਰਿਕਵਰ ਹੋ ਜਾਏਗੀ ਇਸ ਤੋਂ ਇਲਾਵਾ ਇਹਨਾਂ ਤੋਂ ਪਿਸਟਲ ਜਿੰਦਾ ਰੋਂ ਗੱਡੀ ਅਤੇ ਇਹਨਾਂ ਦੇ ਜਿਹੜੇ ਦੋ ਮੋਬਾਈਲ ਫੋਨ ਸੀਗੇ ਉਹ ਵੀ ਰਿਕਵਰ ਹੋ ਗਏ ਅਜੇ ਤੱਕ ਜੋ ਸਾਡੇ ਕੋਲ ਸਾਹਮਣੇ ਆਇਆ ਕੋਈ ਇਹਨਾਂ ਦਾ ਅਜੇ ਜਿਹੜਾ ਪ੍ਰੀਵੀਅਸ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਫਿਰ ਵੀ ਕਈ ਵਾਰ ਐਦਾਂ ਹੁੰਦਾ ਕਿ ਇਹ ਜਿਹੜੇ ਇਸ ਤਰੀਕੇ ਦੇ ਕ੍ਰਿਮੀਨਲਸ ਹੁੰਦੇ ਆ ਪਾਇਸ ਚੋਂ ਜਾਂ ਉਹਨਾਂ ਚ ਕਿਤੇ ਐਂਟਰੀ ਨਹੀਂ ਹੁੰਦੀ ਅਸੀਂ ਉਹ ਵੀ ਥਾਣੇ ਵਾਈਜ਼ ਜਿਹੜਾ ਇਹਨਾਂ ਦੇ ਥਾਣੇ ਤੋਂ ਸੀ ਉਹ ਪਤਾ ਕਰਵਾਉਂਦੇ ਜਿਹੜਾ ਇਹ ਵੈਪਨ ਹੈ ਜੋ ਸਾਨੂੰ ਹੁਣ ਤੱਕ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚ ਆਇਆ ਕਿ ਇਹਦੇ ਫਾਦਰ ਦਾ ਸੀ ਜੋ ਇਹਨੇ ਯੂਜ਼ ਕੀਤਾ ਹੈ ਉਹ ਜਿਹੜਾ ਸਾਰਾ ਅਸੀਂ ਜਿਹੜਾ ਉਹਨਾਂ ਦੇ ਲਾਇਸੈਂਸ ਵਗੈਰਾ ਉਸ ਮੰਗਵਾਇਆ ਅਸੀਂ ਚੈੱਕ ਕਰਾਂਗੇ ਵਾਕਈ ਇਹ ਚੀਜ਼ ਜਿਹੜੀ ਹੈ ਉਹ ਸਹੀ ਸਾਬਤ ਹੁੰਦੀ ਹੈ ਕਿ ਨਹੀਂ ਇਹਨਾਂ ਨੇ 20 ਚ ਨਹੀ ਜੀ ਸੋ ਉਹਨਾਂ ਨੇ ਲੁੱਟ ਕੀਤੀ ਕਿਉਂ ਕਿ ਕਿਉਂਕਿ ਇਹ ਗੁੱਡ ਡਵੈਲਪਡ ਫੈਮਿਲੀ ਬੇਸਿਕ ਬੇਸਿਕਲੀ ਇਹਨਾਂ ਨੂੰ ਇਹ ਸੀਗਾ ਕਿ ਉਹ ਲੁੱਟ ਦੇ ਨਾਲ ਜਿਹੜਾ ਹੈਗਾ ਫਰਦਰ ਕਿਉਂਕਿ ਜਿਵੇਂ ਇਹ ਕਰਜ਼ਾਈ ਸੀਗੇ ਜੋ ਇਹਨਾਂ ਨੇ ਤੁਸੀਂ ਦੇਖੋ ਘੋੜੀ ਖਰੀਦਣਾ ਫੋਨ ਖਰੀਦਣਾ 30000 ਦਾ ਇਹਨਾਂ ਨੇ ਫੋਨ ਖਰੀਦਿਆ 1 ਲੱਖ 20000 ਦੇ ਕਰੀਬਨ ਜੋ ਇਹਨਾਂ ਨੇ ਘੋੜੀ ਲੈਣ ਲਈ ਪੇਮੈਂਟ ਕੀਤੀ ਸੋ ਕਿਤੇ ਨਾ ਕਿਤੇ ਸ਼ੌਂਕ ਤੇ ਕਿਤੇ ਨਾ ਕਿਤੇ ਜਿਹੜੀ ਉਧਾਰੀ ਸੀਗੀ ਤੇ ਇੱਕ ਜਗ੍ਹਾ ਇਹਨਾਂ ਨੇ ਜਿਹੜੇ ਹੈ ਆਪਣਾ ਠੇਕੇ ਦੇ ਪੈਸੇ ਜਿਹੜੇ ਉਹ ਵਾਪਸ ਕਰਨੇ ਸੀਗੇ ਸੋ ਉਧਾਰ ਵੀ ਨਾ ਤੇ ਹੈਗਾ ਸੀ ਉਸ ਤੋਂ ਇਲਾਵਾ ਜਿਹੜੇ ਬਾਕੀ ਪੈਸੇ ਸੀ ਉਹਨਾਂ ਨਾਲ ਇਹ ਆਪਣਾ ਜੋ ਡੇ ਟੂ ਡੇ ਜੋ ਵੀ ਇਹਨਾਂ ਦੇ ਸ਼ੌਂਕ ਨੇ ਉਹਨਾਂ ਨੂੰ ਪੂਰੀ ਕਰਨ ਵਾਸਤੇ ਜਿਹੜੇ ਲੈ ਤਾ ਸਾਰੇ ਚੰਗੀ ਫਾਇਨਸ ਤੋਂ ਬਿਲੋਂਗ ਕਰਦੇ ਆ ਇਹਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਹੈ ਸਿਰਫ ਇਸ ਤਰ੍ਹਾਂ ਕੀ ਇਹ ਲੁੱਟ ਕਰ ਗਏ ਫਰਦਰ ਜਿਹੜੀ ਅਜੇ ਇਹਨਾਂ ਦੀ ਜਿਹੜੀ ਹੋਰ ਵੀ ਇਹਨਾਂ ਦੀ ਬੈਕਗ੍ਰਾਉਂਡ ਹੈ ਅਸੀਂ ਉਹ ਚੈੱਕ ਕਰ ਰਹੇ ਹਾਂ ਮਾਈਨਿਊਟਲੀ ਇਸ ਤੋਂ ਇਲਾਵਾ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਅੱਗੇ ਜਾਏਗੀ ਕਿ ਇਹਨਾਂ ਦਾ ਬੇਸਿਕਲੀ ਮੰਤਵ ਕੀ ਸੀ ਕਿਉਂਕਿ ਗੱਡੀ ਤੇ ਆਏ ਨੇ ਤੇ ਆਰਾਮ ਦੇ ਨਾਲ ਜਿਵੇਂ ਇਹ ਕਰਕੇ ਗਏ ਨੇ ਤੇ ਇਹਨਾਂ ਨੇ ਕਿਵੇਂ ਰੇਕੀ ਕੀਤੀ ਕਿਵੇਂ ਇਹਨਾਂ ਨੇ ਸਪੌਟ ਨੂੰ ਚੂਸ ਕੀਤਾ ਇਹ ਸਾਰੇ ਜਿਹੜੇ ਕੁਐਸਚਨਸ ਨੇ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਉਹਦੇ ਵਿੱਚ ਇਹ ਸਾਹਮਣੇ ਉਹਨਾਂ ਦੇ ਆਨਸਰ ਜਿਹੜੇ ਆ ਅਸੀਂ ਇਹ ਲਵਾਂ ਕਾਫੀ ਦੂਰ ਦਾ ਏਰੀਆ ਪੈਂਦਾ ਪਰ ਇਸੇ ਬੈਂਕ ਨੂੰ ਕਿਉਂ ਚੁਣਿਆ ਕੋਈ ਸਕਿਉਰਿਟੀ ਘੱਟ ਸੀ ਜਾਂ ਕੋਈ ਇੱਥੇ ਵੀ ਨੋਨ ਸੀ ਜੀ ਬਿਲਕੁਲ ਜੀ ਇਹ ਬੜਾ ਕਿਉਂਕਿ ਪਹਿਲਾਂ ਵੀ ਜਿਹੜੇ ਅਸੀਂ ਮੇਰੇ ਟਿਨਿਓਰ 'ਚ ਇਹ ਤੀਜੀ ਜੋ ਹੈਗੀ ਹੈ ਮੈਂ ਇਸ ਬੈਂਕ ਦੀ ਲੁੱਟ ਦੀ ਇੱਥੇ ਇਹ ਵਾਰ ਦਾਬ ਦੇਖੀ ਹੈ ਜਿਹਦੇ ਵਿੱਚ ਮੇਰੇ ਆਉਣ ਤੇ ਹੀ ਮੈਂ ਬੈਂਕ ਮੈਨੇਜਰਸ ਨਾਲ ਉਹਨਾਂ ਦੇ ਅਫੀਸ਼ੀਅਲਸ ਦੇ ਨਾਲ ਕਰੀਬਨ ਪੌਣੇ 300 ਅਫੀਸ਼ੀਅਲ ਸੀਗੇ ਉਹਨਾਂ ਨਾਲ ਮੀਟਿੰਗ ਕੀਤੀ ਸੀ ਸਾਡੇ ਐਸਪੀਡੀ ਸਾਹਿਬ ਐਸਪੀ ਹੈੱਡਕ quart ਸਾਹਿਬ ਉਹ ਵੀ ਨਾਲ ਸਨ ਅਸੀਂ ਉਹਨਾਂ ਨੂੰ ਬੈਂਕਸ ਦੀ ਸਿਕਿਉਰਿਟੀ ਸੰਬੰਧੀ ਬੜਾ ਸੈਂਸਿਟਾਈਜ਼ ਕੀਤਾ ਸੀ ਬਟ ਸਾਨੂੰ ਇਹ ਦੱਸਿਆ ਗਿਆ ਕਿ ਬੈਂਕ ਜਿਹੜੇ ਨੇ ਜਿਵੇਂ ਕੋਈ ਇਹਨਾਂ ਦਾ ਸਕੇਲ 4 ਬ੍ਰਾਂਚ ਹੁੰਦੀ ਹੈ ਕੋਈ ਵੱਡੀ ਬ੍ਰਾਂਚ ਹੁੰਦੀ ਹੈ ਸਕੇਲ 3 ਹੁੰਦੀ ਹੈ ਉੱਥੇ ਹੀ ਇਹਨਾਂ ਦੇ ਸਿਕਿਉਰਿਟੀ ਗਾਰਡਸ ਦੀ ਕੋਈ ਪ੍ਰੋਵੀਜ਼ਨ ਹੋ ਸਕਦੀ ਹੈ ਤੇ ਛੋਟੀ ਬ੍ਰਾਂਚੇਸ ਦੇ ਵਿੱਚ ਕੋਈ ਐਦਾਂ ਦੀ ਸਿਕਿਉਰਿਟੀ ਗਾਰਡ ਦੀ ਪ੍ਰੋਵੀਜ਼ਨ ਨਹੀਂ ਹੁੰਦੀ ਪਰ ਸਾਡੇ ਵੱਲੋਂ ਇਹਨਾਂ ਨੇ ਇਹੀ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਵੱਲੋਂ ਕਿਉਂਕਿ ਉੱਥੇ ਕੈਸ਼ ਦੀ ਡੇਲੀ ट्रांजੈਕਸ਼ਨਸ ਹੁੰਦੀਆਂ ਨੇ ਲੋਕ ਆਪਣਾ ਕੈਸ਼ ਜਮ੍ਹਾਂ ਕਰਾਉਣ ਵੀ ਆਉਂਦੇ ਨੇ ਤੇ ਕੈਸ਼ ਜਿਹੜਾ ਹੈ ਉੱਥੋਂ ਕਢਵਾਉਣ ਵੀ ਆਉਂਦੇ ਨੇ ਸੋ ਕਿਤੇ ਨਾ ਕਿਤੇ ਉਹਨਾਂ ਦੀ ਸਿਕਿਉਰਿਟੀ ਤੇ ਆਪਣੇ ਸਟਾਫ ਦੀ ਤੇ ਕੈਸ਼ ਦੀ ਜਿਹੜੀ ਸਿਕਿਉਰਿਟੀ ਹੈ ਉਹਦੇ ਵਾਸਤੇ ਤੁਸੀਂ ਸਿਕਿਉਰਿਟੀ ਬੰਦੋਬਸਤ ਕਰੋ ਅਸੀਂ ਇਹ ਲਿਖ ਕੇ ਵੀ ਇਹਨਾਂ ਨੂੰ ਦਿੱਤਾ ਹੈ ਡਿਸਪਾਇਟ ਦਾ ਇਫੈਕਟ ਇਹਨਾਂ ਦੀ ਹਾਲੇ ਪਾਲਿਸੀ ਜੋ ਕਿ ਚੇਂਜ ਹੋਣੀ ਹੈ ਇਹਨਾਂ ਨੇ ਕੁਝ ਨੇ ਲਿਖ ਕੇ ਵੀ ਦਿੱਤਾ ਹੈ ਬਟ ਇਟ ਵਿਲ ਟੇਕ ਸਮ ਟਾਈਮ ਬਟ ਸਾਡੇ ਵੱਲੋਂ ਬਾਰ ਬਾਰ ਇਹਨਾਂ ਨੂੰ ਜਿਹੜੀ ਹੈ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਸਿਕਿਉਰਿਟੀ ਵਾਸਤੇ ਕੋਈ ਨਾ ਕੋਈ ਸਿਕਿਉਰਿਟੀ ਦੇ ਬੰਦੋਬਸਤ ਜ਼ਰੂਰ ਕੀ ਕਰੋ ਇਹ ਕੀਤੇ ਜਾਣੇ ਵੀ ਚਾਹੀਦੇ ਸਰ ਇਹ ਬੈਂਕ ਦੇ ਪੈਸਾ ਇੰਨਾ ਇੱਥੇ ਹੋਰ ਵੀ ਸੀ ਫਿਲਹਾਲ ਸਾਡੇ ਸਾਹਮਣੇ ਗੱਲ ਆਈ ਹੈ ਕਿ 396000 ਕਿਉਂਕਿ ਦੋ ਤਿੰਨ ਕਾਊਂਟਰਸ ਤੋਂ ਇਹ ਫੜਕੇ ਲੈ ਕੇ ਗਏ ਨੇ ਤਾਂ ਸਾਰੀ ਜਿਹੜੀ ਸਾਰੀ ਅਮਾਉਂਟ ਜਿਹੜੀ इकट्ठी ਹੋਈ ਹੈ 396000 ਸੀ ਇਸ ਤੋਂ ਇਲਾਵਾ ਥੋੜੀ ਬਹੁਤ ਹੋਰ ਹੋ ਸਕਦੀ ਹੈ ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਉਹਨੂੰ ਔਨ ਔਨ ਰਿਕਾਰਡ ਲਿਖਿਆ ਤਾਂ ਘੋੜੀ ਖਰੀਦ ਦਾ ਸ਼ੌਂਕ ਹੀ ਸੀ ਘੋੜੀ ਦਾ ਕਿਸ ਤਰ੍ਹਾਂ ਦੀ ਫਿਲਹਾਲ ਤਾਂ ਇਹ ਹੀ ਸਾਹਮਣੇ ਆਇਆ ਕਿ ਘੋੜੀ ਜਿਹੜੀ ਹੈ ਇਹਨੇ ਘੋੜੀ ਦੀ ਪੇਮੈਂਟ ਵਾਸਤੇ ਦਿੱਤੀ ਅਸੀਂ ਇਸ ਦਾ ਬੈਕਗ੍ਰਾਉਂਡ ਵੀ ਚੈੱਕ ਕਰ ਰਹੇ ਹਾਂ ਕਿ ਕਿੱਥੇ ਇਹਦੇ ਪਹਿਲਾਂ ਇਸ ਤਰੀਕੇ ਦੀ ਹੋਰ ਇਹਨੇ ਕੋਈ ਇਸ ਤਰੀਕੇ ਦੀ ਜਿਹੜਾ ਹੈ ਕੋਈ ਘੋੜੀਆਂ ਵਗੈਰਾ ਰੱਖੀਆਂ ਨੇ ਕੋਈ ਇਸ ਤਰੀਕੇ ਦੇ ਸ਼ੌਂਕ ਨੇ ਜਾਂ ਕੀ ਹੋਰ ਇਹਦਾ ਕੀ ਮੰਤਵ ਸੀ ਇਹ ਸਾਰਾ ਅਸੀਂ ਜਿਹੜਾ ਹੈ ਚੈੱਕ ਕਰ ਰਹੇ ਹਾਂ